ਭਾਰਤੀ ਕਿਸਾਨ ਯੁਨੀਅਨ ਉਗਰਾਹਾਂ ਗਰੁੱਪ ਤੇ ਭਾਰਤੀ ਖੇਤ ਮਜ਼ਦੂਰ, Punjab ਖੇਤ ਮਜ਼ਦੂਰ ਜਿਹੜੇ ਯੂਨੀਅਨ, ਇਹਨਾਂ ਦੇ ਜਿਹੜੇ ਯੂਨੀਅਨਸ ਦੇ ਮੈਂਬਰਸ ਦੇ ਨਾਲ ਸਾਡੀ ਕਈ ਦੌਰ ਦੀ ਮੀਟਿੰਗ ਚੱਲੀ ਹੈ।
Punjab ਖੇਤ
ਪੂਰੇ ਏਜੰਡੇ ਡਿਸਕਸ ਹੋਏ ਨੇ। ਉਹ ਏਜੰਡਾ ਦੋ ਤਰੀਕ ਨੂੰ ਮਾਨਯੋਗ ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਨੇ ਵੀ ਰਿਸੀਵ ਕੀਤਾ ਸੀਗਾ। ਉਸ ਉਹ ਜਿਹੜੇ ਏਜੰਡੇ ਦੇ ਉੱਤੇ ਗਵਰਨਮੈਂਟ ਦੇ ਰਿਵਿਊ ਦੇ ਵਿੱਚ ਕਾਫੀ ਵਿਚਾਰ ਵਟਾਂਦਰਾ ਹੋਇਆ ਔਰ ਜਿਹੜੇ ਡਿਫਰੈਂਟ ਡਿਫਰੈਂਟ ਜਿਹੜੇ ਮੁੱਦੇ ਸੀ, ਕੁਝ ਪਾਲਿਸੀ ਮੈਟਰ ਦੇ ਨਾਲ ਸੀਗੇ, ਕੁਝ ਸੈਂਟਰ ਦੇ ਨਾਲ ਸੀਗੇ, ਕੁਝ ਸਟੇਟ ਦੇ ਨਾਲ ਸੀਗੇ, ਕੁਝ ਸ਼ਾਰਟ ਟਰਮ ਸੀ, ਕੁਝ ਲੌਂਗ ਟਰਮ ਸੀਗੇ। ਕਾਫੀ ਵਿਚਾਰ ਵਟਾਂਦਰਾ ਹੋਇਆ ਔਰ ਇਹਨਾਂ ਨੂੰ ਅੱਜ ਇਹਨਾਂ ਨੂੰ ਇਹ ਦੱਸਿਆ ਕਿ ਇਹਨਾਂ ਸਾਰੇ ਮੁੱਦਿਆਂ ਤੇ ਮਾਨਯੋਗ ਸੀਐਮ ਸਾਹਿਬ ਨੇ ਵੀ ਜਿਹੜੇ ਕੰਸਰਨਡ ਜਿਹੜੇ ਮਹਿਕਮੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਕੱਲ ਸੀਐਮ ਸਾਹਿਬ ਨੇ ਖੁਦ ਆਪ ਮੀਟਿੰਗ ਲੈਣ ਦਾ ਫੈਸਲਾ ਕੀਤਾ ਔਰ ਕੱਲ ਤਿੰਨ ਵਜੇ Punjab ਭਵਨ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਉਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਔਰ ਜਿਹੜੇ ਸੈਕਟਰੀਜ਼ ਕੰਸਰਨ ਨੇ, ਜਿਹੜੇ ਜਿਹੜੇ ਡਿਪਾਰਟਮੈਂਟ ਦੇ ਨੇ ਉਹ, ਔਰ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੁਨੀਅਨ ਉਗਰਾਹਾਂ ਤੇ ਖੇਤ ਮਜ਼ਦੂਰ ਜਿਹੜੇ ਯੂਨੀਅਨ, ਇਹਨਾਂ ਦੇ ਜਿਹੜੇ ਮੈਂਬਰਸ ਨੇ, ਇਹਨਾਂ ਦੇ ਨਾਲ ਉਹਨਾਂ ਏਜੰਡਾ ਪੁਆਇੰਟਸ ਤੇ ਕਰਨਗੇ ਔਰ ਉਹ ਸਾਰੇ ਵਿਚਾਰ ਗੋਸ਼ਟੀ, because ਇਹ ਜਿਹੜੇ ਪਹਿਲਾਂ ਵੀ ਕਾਫੀ ਟਾਈਮ ਤੋਂ ਜਿਹੜੇ ਮੁੱਦਿਆਂ ਤੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਔਰ ਕੁਝ ਚੀਜ਼ਾਂ ਜਿਹੜੀਆਂ ਉਹ ਇਮੀਡੀਏਟਲੀ ਹੋਣ ਵਾਲੀਆਂ, ਕੁਝ ਪਾਲਿਸੀ ਹੈ। ਸੋ ਕੱਲ ਜਿਹੜੀ ਹੈ ਉਹ ਮੀਟਿੰਗ ਹੋਏਗੀ।
ਬਟ ਸਰ, ਕੁਝ ਕੁਝ ਮੰਗਾਂ ਜਿਹੜੀਆਂ ਇਹਨਾਂ ਦੀਆਂ ਆਈਆਂ, ਕੀ ਕੁਝ ਮੰਗਾਂ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ, ਕੁਝ ਵਿਚਾਰ ਜਿਹੜਾ ਤੁਹਾਡੇ ਵੱਲੋਂ ਉਹਨਾਂ ਵੱਲ ਨਾਲ ਰੱਖਿਆ ਗਿਆ ਹੈਗਾ, ਕਿਹੜੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਜਾਂ ਕਿਹੜੀਆਂ ਨਹੀਂ?
ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਜੀ ਕਿ ਕੁਝ ਮੰਗਾਂ ਜਿਹੜੀਆਂ ਉਹ ਪਾਲਿਸੀ ਮੈਟਰਸ ਦੇ ਨਾਲ ਹੁੰਦੀਆਂ ਨੇ, ਕੁਝ ਸਟੇਟ ਲੈਵਲ ਤੇ ਹੁੰਦੀਆਂ, ਕੁਝ ਸੈਂਟਰ ਤੇ। ਕਾਫੀ ਲੰਬਾ ਇਹਨਾਂ ਦਾ ਜਿਹੜਾ ਕਾਫੀ ਲੰਬਾ ਜਿਹੜਾ ਇਹਨਾਂ ਦੇ ਸੀਗੇ, ਉਹਦੇ ਤੇ ਕਾਫੀ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਈਆਂ। ਉਹ ਸਾਰੀਆਂ ਡਿਟੇਲਸ ਕੱਲ ਡਿਸਕਸ ਹੋ ਕੇ ਸੀਐਮ ਸਾਹਿਬ ਨੇ ਆਪ ਮੀਟਿੰਗ ਰੱਖੀ ਹੈ। ਸੋ ਇਹਨਾਂ ਹੀ ਮੋਰਚੇ
ਉਗਰਾਹਾਂ ਸਾਹਿਬ, ਤੁਹਾਡੇ ਉਗਰਾਹਾਂ ਨੂੰ ਪੁੱਛ ਰਿਹਾ, ਉਗਰਾਹਾਂ ਸਾਹਿਬ, ਅ, ਕੀ ਤੁਸੀਂ ਇਸ ਮੀਟਿੰਗ ਤੋਂ ਸੈਟੀਸਫਾਈ ਹੋ ਔਰ ਅੱਗੇ ਤੁਹਾਡਾ ਕੀ ਅ, ਫੈਸਲਾ, ਕੀ ਅ, ਅੱਗੇ ਤੁਹਾਡਾ ਸਟੈਪ ਰਹਿਣ ਵਾਲਾ?
ਦੇਖੋ, ਮੀਟਿੰਗ ਸੈਟੀਸਫਾਈ ਜਿੰਨਾ ਚਿਰ ਸੀਐਮ ਸਾਹਿਬ ਨਹੀਂ ਬੈਠਦੇ, ਉਹਨਾਂ ਨਾਲ ਬੈਠ ਕੇ ਉਹ ਕੀ ਲੈ ਕੇ ਆਉਂਦੇ ਨੇ, ਸਾਡੇ ਮੰਗ ਪੱਤਰ ਬਾਰੇ ਕੀ ਸੋਚਦੇ ਨੇ, ਸੈਟੀਸਫਾਈ ਹਾਂ ਕਿ ਨਾ ਹਾਂ, ਉਸ ਤੋਂ ਬਾਅਦ ਹੀ ਕੁਝ ਨਿਕਲਣਾ, ਕਿਉਂਕਿ ਅਜੇ ਤਾਂ ਸਾਡਾ ਉਹ ਮੰਗ ਪੱਤਰ ਤੇ ਕੋਈ ਚਰਚਾ ਨਹੀਂ ਨਾ ਹੋ ਸਕੀ। ਇਹ ਚਰਚਾ ਜੋ ਹੋਈ ਹੈ, ਇਹ ਤਾਂ ਪ੍ਰਸ਼ਾਸਨ ਦੀ ਸੀਐਮ ਸਾਹਿਬ ਨੇ ਕੋਈ ਅਧਿਕਾਰੀਆਂ ਨਾਲ ਕੀਤੀ ਹੈ, ਕਿੰਨੀ ਕੀਤੀ ਹੈ, ਕਿ ਕਿਹੜੀ ਗੱਲ ਤੇ ਪੋਜ਼ਿਟਿਵ ਹੈ, ਕਿਹੜੀ ਗੱਲ ਤੇ ਨੈਗੇਟਿਵ ਸੋਚਦੇ ਆ, ਇਹ ਤਾਂ ਉਹਨਾਂ ਨਾਲ ਮਿਲਣ ਤੋਂ ਬਾਅਦ ਹੀ ਪਤਾ ਲੱਗਣਾ ਨਾ, ਅਸੀਂ ਕੁਝ ਕਹਿਣ ਦੀ ਹਾਲਤ। देखो, जो बात हुई है आपको बता दिया। इस कल को सीएम के साथ सीटिंग है, क्योंकि मांग पत्र जो है सीएम ही आप फाइनल अथॉरिटी है। वो लोगों ने किसके साथ क्या विचार है वो बताएंगे।
सर, क्या कुछ क्या कुछ आपकी जो डिमांड्स हैं, मुख्य डिमांड क्या है?
देखो, डिमांड्स गई हुई हैं जी, उनके पास गई हैं।
जी जी आपकी
ਕੀ ਹੈ ਅੱਜ, ਕੀ ਹੋਇਆ?
ਆਹ ਦੇਖੋ, ਜੋ ਕੱਲ ਅਸੀਂ ਤੁਹਾਨੂੰ ਇੱਥੇ ਦੱਸ ਹੀ ਦਿੱਤੀ ਆ, ਸਾਰਿਆਂ ਦੇ ਸਾਹਮਣੇ ਦੱਸਿਆ ਵੀ ਕੱਲ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਆ, ਉਹ ਤੋਂ ਬਾਅਦ ਜੋ ਕੁਝ ਫੈਸਲਾ ਹੋਊਗਾ ਤੁਹਾਨੂੰ ਸਾਰਿਆਂ ਨੂੰ।
ਮੇਨ ਸਰ, ਡਿਮਾਂਡ ਕੀ ਕੀ ਸੀ ਜਿਨ੍ਹਾਂ ਨੂੰ?
ਡਿਮਾਂਡ, ਮੰਗ ਪੱਤਰ ਆਪਣੀ ਬਹੁਤ ਵਾਰੀ ਚਰਚਾ ਹੋ ਗਈ ਯਾਰ। ਮ- ਖੇਤੀਬਾੜੀ ਕ- ਕਿਸਾਨ ਮਜ਼ਦੂਰ ਪੱਖੀ ਵਾਤਾਵਰਨ ਨੀਤੀ ਹੈ ਜਿਹੜੀ ਕਿਸਾਨ ਖੇਤੀ ਨੀਤੀ, ਉਹਦੇ ਬਾਰੇ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ। ਉਹ ਬਹੁਤ, ਹਾਂ ਜੀ, ਧਰਨਾ ਜਾਰੀ ਹੈ, ਅਸੀਂ ਮੀਟਿੰਗ ਕਰਕੇ ਉਸ ਤੋਂ ਬਾਅਦ ਫੈਸਲਾ ਕਰਨ ਦੀ ਹਾਲਤ ਜਾਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ।
ਉਗਰਾਹਾਂ ਸਾਹਿਬ, ਸਦਨ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ ਨੀ- ਨੀਤੀ, ਖੇਤੀ ਨੀਤੀ ਤੇ ਜਿਹੜਾ ਵਿਚਾਰ ਕੀਤਾ ਜਾਊਗਾ।
ਦੇਖੋ, ਇਸ ਤਰ੍ਹਾਂ ਸਦਨ ਦੇ ਵਿੱਚ ਕਿਹੜੀਆਂ ਗੱਲਾਂ ਹੋਈਆਂ ਨੇ, ਉਹਨਾਂ ਨੇ ਮੰਗ ਪੱਤਰ ਤੇ ਸਾਡੇ ਤੇ ਕੀ- ਕੀ ਸੋਚਿਆ, ਫਾਈਨਲ ਡਿਸੀਜਨ ਜਿਹੜਾ ਸਾਡੇ ਹੱਥ 'ਚ ਆਊਗਾ, ਅਸੀਂ ਤਾਂ ਉਹੀ ਦੱਸ ਸਕਦੇ ਹਾਂ। ਸਦਨ ਦੇ ਵਿੱਚ ਕੌਣ ਕੀ ਬੋਲ ਗਿਆ, ਇਹ ਸਟੇਟਮੈਂਟ ਹੁੰਦੀ
ਉਹ ਕਹਿੰਦੇ ਸੁਝਾਅ ਲਵਾਂਗੇ ਕਿਸਾਨਾਂ ਤੇ ਅ, ਜੋ ਮਾਹਰਾਂ ਤੋਂ ਸੁਝਾਅ ਲਵਾਂਗੇ।
ਇਹ ਤਾਂ ਮੈਨੂੰ ਲੱਗਦਾ ਕਿੰਨੇ ਮੁੱਖ ਮੰਤਰੀਆਂ ਨੇ ਪਹਿਲਾਂ ਬੋਲਿਆ, ਪ੍ਰਧਾਨ ਮੰਤਰੀ ਬੋਲਦਾ ਰਹਿੰਦਾ ਵੀ ਕਿਸਾਨਾਂ ਨੂੰ ਵਿੱਚ ਬਿਠਾਵਾਂਗੇ। ਕਿਹੜੇ ਕਿਸਾਨ ਨੇ? ਕਿਸਾਨ ਤਾਂ ਕੁਛ ਵੀ ਕੋਈ ਵੀ ਹੋ ਸਕਦਾ, ਕੀ ਪਤਾ।
ਡਾਈਵਰਸੀਫਿਕੇਸ਼ਨ ਬਾਰੇ ਕੋਈ ਗੱਲ ਮੰਗ ਹੈਗੀ ਤੁਹਾਡੀ?
ਦੇਖੋ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਹੀ ਹੋਣਗੀਆਂ ਜੇ ਆਪਾਂ ਖੇਤੀ ਨੀਤੀ ਹੈ ਜਿਹੜੀ, ਉਹਦੇ ਵਿੱਚ ਹੀ ਸਾਰਾ ਕੁਝ, ਜਦੋਂ ਪਾਣੀ ਦਾ ਮਸਲਾ, ਡਿਵਰਸੀਫਿਕੇਸ਼ਨ ਦੇ ਵਿੱਚ।
ਅੱਜ ਦੀ ਮੀਟਿੰਗ 'ਚ ਕੁਝ ਖਾਸ ਅੱਜ ਦੀ ਮੀਟਿੰਗ 'ਚ ਕੋਈ ਖਾਸ ਰਿਹਾ ਇਸ ਮੀਟਿੰਗ ਦੇ ਵਿੱਚ ਕੁਛ?
ਖਾਸ ਨਹੀਂ, ਬਸ ਇਹ ਕਨਵਾਈ ਹੋਇਆ ਬਸ।
ਉਗਰਾਹਾਂ ਸਾਹਿਬ, ਇੱਕ ਹੋਰ ਗੱਲ, ਕਰਜ਼ਾ ਮੁਕਤੀ ਦੀ ਜਿਹੜੀ ਗੱਲ ਕੀਤੀ ਜਾਂਦੀ, ਕਰਜ਼ਾ ਕਿਹੜਾ ਮਾਫ ਕਰਾਉਣ ਦੀ ਗੱਲ ਕਰ ਰਹੇ ਹੋ? ਖੇ- ਜਿਹੜਾ ਖੇਤੀ ਵਾਸਤੇ ਲਿੱਤਾ ਗਿਆ ਜਾਂ ਜਿਹੜਾ ਦੂਸਰਾ ਕਰਜ਼ਾ?
ਦੂਸਰਾ ਕਿਹੜਾ ਕਰਜ਼ਾ ਹੁੰਦਾ ਜੀ ਕਿਸਾਨਾਂ ਦਾ? ਖੇਤੀ ਨਾਲ ਹੀ।
ਜਿਹੜਾ ਮਤਲਬ ਕਿ ਟਰੈਕਟਰਾਂ ਵਾਸਤੇ ਲੈ ਲਿਆ ਜਾਂ ਅ, ਜਿਹੜਾ ਮੋਟਰਸਾਈਕਲ ਲੈ ਲਏ।
ਇਹ- ਇਹ- ਦੇਖੋ, ਕਿਸਾਨਾਂ ਨੇ ਖੇਤੀ ਦੀ ਆਮਦਨ ਦੇ ਵਿੱਚੋਂ ਜਦੋਂ ਕਾਸੇ ਵਾਸਤੇ ਵੀ ਟਰੈ- ਜਿਹੜੇ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਾਸੇ ਤੇ ਕੋਈ ਐਜੂਕੇਸ਼ਨ ਤੇ ਵੀ ਲੈ ਸਕਦਾ, ਘਰ ਤੇ ਵੀ ਲੈ ਸਕਦਾ, ਟਰੈਕਟਰ ਤੇ ਵੀ ਲੈ ਸਕਦਾ, ਮੱਝਾਂ ਤੇ ਵੀ ਲੈਂਦਾ। ਤੁਸੀਂ ਕਿਸਾਨੀ ਨਾਲ ਜੁੜ ਕੇ ਨਾ ਦੇਖੋ।
ਤੁਸੀਂ ਸਾਰਾ ਕਰਜ਼ਾ ਕਹਿ ਰਹੇ ਹੋ?
ਕਿਸਾਨੀ ਦਾ ਕਰਜ਼ਾ ਖਤਮ।